ਅਜਨਾਲਾ ਤਹਿਸੀਲ ਦੇ ਪਿੰਡ ਤੇੜਾ ਕਲਾਂ ਦੇ ਕਿਸਾਨ ਮੇਜਰ ਸਿੰਘ ਦੀ ਖੁਦਕੁਸ਼ੀ ਤੋਂ ਬਾਅਦ ਸੂਬੇ ਦੀ ਸਿਆਸਤ ਗਰਮਾਉਂਦੀ ਜਾ ਰਹੀ ਹੈ। ਕਿਸਾਨ ਮੇਜਰ ਸਿੰਘ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਜਿੱਥੇ ਆਮ ਆਦਮੀ ਪਾਰਟੀ ਦੇ ਨੇਤਾ ਸੁਖਪਾਲ ਖਹਿਰਾ ਨੇ Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਸੀ, ਉੱਥੇ ਹੀ ਅੱਜ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਵੀ ਪਿੰਡ ਤੇੜਾ ਕਲਾਂ ਦਾ ਵਿਸ਼ੇਸ਼ ਤੌਰ ਤੇ ਦੌਰਾ ਕੀਤਾ ਅਤੇ ਕਿਸਾਨ ਮੇਜਰ ਸਿੰਘ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਕਿਸਾਨ ਮੇਜਰ ਸਿੰਘ ਨੂੰ ਉਕਸਾਉਣ ਦੇ ਦੋਸ਼ਾਂ ਤਹਿਤ ਕੈਪਟਨ ਅਮਰਿੰਦਰ ਸਿੰਘ ਅਤੇ ਮਨਪ੍ਰੀਤ ਸਿੰਘ ਬਾਦਲ ਦੇ ਖਿਲਾਫ ਕੇਸ ਦਰਜ ਹੋਣਾ ਚਾਹੀਦਾ ਹੈ। ਉਹਨਾਂ ਮੰਗ ਕੀਤੀ ਕਿ ਕਿਸਾਨ ਦਾ ਪੂਰਾ ਕਰਜ਼ਾ ਸਰਕਾਰ ਵੱਲੋਂ ਮਾਫ ਕਰ ਦੇਣਾ ਚਾਹੀਦਾ ਹੈ ਅਤੇ ਨਾਲ ਹੀ ਉਸ ਦੇ ਪੁੱਤਰ ਨੂੰ ਵੀ ਨੌਕਰੀ ਦੇਣੀ ਚਾਹੀਦੀ ਹੈ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨ ਮੇਜਰ ਸਿੰਘ ਦੀ ਬੇਟੀ ਦੇ ਕੋਰਸ ਅਤੇ ਉਸ ਦੀ ਨੌਕਰੀ ਦਾ ਪੂਰਾ ਪ੍ਰਬੰਧ ਕਰੇਗਾ।
ਸਭ ਤੋਂ ਪਹਿਲੇ ਬੜੀ ਅਫਸੋਸ ਦੀ ਗੱਲ ਹੈ ਕਿ Punjab ਦੇ ਕਿਸਾਨ ਮਜਬੂਰਨ ਉਹਨਾਂ ਨੂੰ ਆਤਮ ਹੱਤਿਆ ਕਰਨੀ ਪੈ ਰਹੀ ਹੈ। Punjab ਦੀ ਜਿਹੜੀ Congress ਸਰਕਾਰ ਹੈ, ਇਹਨੇ ਇਲੈਕਸ਼ਨ ਤੋਂ ਪਹਿਲੇ ਇੱਕ ਝੂਠਾ ਵਾਅਦਾ ਕੀਤਾ ਲੋਕਾਂ ਨਾਲ ਕਿ ਅਸੀਂ ਆਉਣ ਸਾਰ ਸਾਰੇ ਕਰਜ਼ੇ ਮਾਫ ਕਰ ਦਾਂਗੇ। ਇੱਕ ਉਮੀਦ ਲੋਕਾਂ ਦੇ ਮਨ 'ਚ ਵਸਾਈ। ਅਸੀਂ ਉਦੋਂ ਵੀ ਕਿਹਾ ਸੀ ਕਿ ਯਾਰ ਬੜਾ ਝੂਠ ਬੋਲ ਰਹੇ ਆ। ਉਹ ਗੱਲ ਸੱਚੀ ਹੋਈ ਕਿ ਕੈਪਟਨ ਸਾਹਿਬ ਆਉਣ ਸਾਰ ਹੁਣ ਮੁੱਕਰ ਗਏ ਆ। ਜੋ ਜੋ ਉਹਨਾਂ ਨੇ ਕਿਹਾ ਸੀ ਹਰ ਚੀਜ਼ 'ਚ ਮੁੱਕਰ ਗਏ। ਤੇ ਵਿਚਾਰੇ ਕਿਸਾਨ ਨੇ, ਮੈਂ ਆਪ ਚਿੱਠੀ ਲਿਖੀ ਹੈ, ਆਪਣੇ ਸੁਸਾਈਡ ਨੋਟ ਵਿੱਚ ਲਿਖਿਆ ਕਿ ਮੈਂ ਤੁਹਾਨੂੰ ਵੋਟਾਂ ਪਾਈਆਂ। ਆਹ ਸੁਸਾਈਡ ਨੇ ਪਹਿਲੀ ਵਾਰ ਇਤਿਹਾਸ 'ਚ ਹੋਇਆ ਹੋਣਾ ਕਿ ਸੁਸਾਈਡ ਨੋਟ ਲਿਖਿਆ, ਲਿਖ ਕੇ ਸੁਸਾਈਡ ਕੀਤੀ ਗਈ ਹੈ ਕਿ ਮੈਂ ਕੈਪਟਨ ਸਾਹਿਬ ਨੂੰ ਲਿਖਿਆ ਕਿ ਮੈਂ ਤੁਹਾਨੂੰ ਵੋਟਾਂ ਪਾਈਆਂ, ਉਮੀਦ ਨਾਲ ਪਾਈਆਂ, ਤੁਸੀਂ ਸਾਨੂੰ ਵਾਅਦਾ ਕੀਤਾ ਸੀ ਸਾਡੇ ਕਰਜ਼ਾ ਮਾਫ ਕੀਤਾ, ਤੇ ਨਾ ਕੋਈ ਕਰਜ਼ਾ ਮਾਫ ਹੋਇਆ, ਨਾ ਸਾਨੂੰ ਕੋਈ ਸਪੋਰਟ ਆਈ ਹੈ। ਮੈਂ ਅਸੈਂਬਲੀ 'ਚ ਵੀ ਕਿਹਾ ਸੀ, ਅਸੈਂਬਲੀ 'ਚ ਇਹਨਾਂ ਨੇ ਕਿਹਾ ਕਿ ਜਿਹੜਾ ਅਸੀਂ ਕਰਜ਼ਾ 14,000 ਰੁਪਇਆ ਮਾਫ ਕਰਾਂਗੇ ਹਰ ਕਿਸਾਨ ਦਾ, ਜੇ ਵਰਕਿੰਗ ਕੈਪੀਟਲ ਲਿਮਿਟ, ਜਿੱਥੇ ਪਹਿਲੇ ਇਲੈਕਸ਼ਨ 'ਚ ਕਿਹਾ ਸੀ ਸਾਰਾ, ਫਿਰ ਕਹਿੰਦੇ ਜਿਹੜੇ ਆਤਮ ਹੱਤਿਆ ਕਰੂਗਾ ਉਹਦਾ ਅਸੀਂ ਸਾਰਾ ਕਰਾਂਗੇ। ਇਹਦਾ ਮਤਲਬ ਲੋਕਾਂ ਨੂੰ ਕਹਿ ਰਹੇ ਆ ਕਿ ਤੁਸੀਂ ਆਤਮ ਹੱਤਿਆ ਕਰੋ।
ਹੁਣ ਜਿਹੜੇ ਅੱਜ ਕੈਪਟਨ ਸਾਹਿਬ ਦੇ ਨਾਂ ਤੇ ਜਿਹੜਾ ਸੁਸਾਈਡ ਨੋਟ ਹੈ, ਮੈਂ ਪਹਿਲੀ ਗੱਲ ਤਾਂ ਸਰਕਾਰ ਨੂੰ ਮੈਂ ਕਹਿਣਾ ਚਾਹਣਾ, ਤੁਸੀਂ floor of the house, assembly ਵਿੱਚ, ਅਸੈਂਬਲੀ ਸਦਨ ਵਿੱਚ ਜੋ ਕੁਝ ਕਿਹਾ ਜਾਂਦਾ ਹੈ ਉਹ ਤੋਂ ਪਿੱਛੇ ਹਟ ਨਹੀਂ ਸਕਦਾ, ਭਾਵੇਂ ਮੁੱਖ ਮੰਤਰੀ ਹੋਵੇ, ਭਾਵੇਂ ਕੋਈ ਵੀ ਹੋਵੇ। ਇੱਕ ਵਾਰ ਸਦਨ ਫਲੋਰ ਦਾ ਹਾਊਸ 'ਚ ਬੋਲੇ, ਉਹਨਾਂ ਨੇ ਕਿਹਾ 10 ਲੱਖ ਰੁਪਇਆ ਅਸੀਂ ਜੋ ਕਿਸਾਨ ਸੁਸਾਈਡ ਕਰਦਾ, 10 ਲੱਖ ਰੁਪਏ ਉਸ ਪਰਿਵਾਰ ਨੂੰ ਦੇਵਾਂਗੇ। ਤੇ ਮੈਨੂੰ ਹੁਣੀ ਦੱਸਿਆ ਗਿਆ ਹੈ, ਮੈਂ ਉਹਨੂੰ ਦੱਸਿਆ ਗਿਆ ਕਿ ਹੁਣ ਇਕੱਲਾ 3 ਲੱਖ ਡੀਐਸਪੀ ਨੇ ਕਿਹਾ। ਪਹਿਲੀ ਗੱਲ, ਜੇ ਤਾਂ ਤੁਸੀਂ 10 ਲੱਖ ਫਲੋਰ ਆਫ the house ਕਿਹਾ, ਤੁਹਾਨੂੰ 10 ਲੱਖ ਇਮੀਡੀਏਟਲੀ ਦੇਣਾ ਪੈਣਾ। ਦੂਜੀ ਗੱਲ, ਉਹਨਾਂ ਨੇ ਕਿਹਾ ਕਿ ਅਸੀਂ ਜੇ ਕਿਸਾਨ ਆਤਮ ਹੱਤਿਆ ਹੋ ਜਾਂਦੀ ਹੈ ਤੇ ਉਹਦਾ ਸਾਰਾ ਕਰਜ਼ਾ ਮਾਫ ਕਰਾਂਗੇ। ਉਹਦੇ ਬਾਰੇ ਹਾਲੇ ਤੱਕ ਇਹਨਾਂ ਨੇ ਕੋਈ ਜ਼ਿਕਰ ਨਹੀਂ ਕੀਤਾ। ਇਸ ਕਰਕੇ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ, ਉਹਨਾਂ ਨੂੰ ਸਾਰਾ ਕਰਜ਼ਾ ਇਸ ਪਰਿਵਾਰ ਦਾ ਮਾਫ ਕਰਨ, 10 ਲੱਖ ਰੁਪਇਆ ਜਿਹੜਾ ਕੰਪਨਸੇਸ਼ਨ, ਤੇ ਇੱਕ ਤੁਸੀਂ ਕਿਹਾ ਸੀ ਉਹ ਨੌਕਰੀ। ਸੋ ਮੁੰਡਾ ਬੀਏ ਹੁਣ ਪੜ੍ਹ ਰਿਹਾ, ਉਹਦੇ ਕਰਕੇ ਉਸ ਲੈਵਲ ਦੀ ਨੌਕਰੀ ਦਿੱਤੀ ਜਾਏ ਜਿਸ ਲੈਵਲ ਦੀ ਉਹਨੇ ਪੜ੍ਹਾਈ ਕੀਤੀ ਗਈ ਹੈ।
ਬਾਦਲ ਸਾਹਿਬ, ਮੈਲਬੌਰਨ ਦੇ ਵਿੱਚ ਇੱਕ
ਕੈਪਟਨ ਅਮਰਿੰਦਰ ਸਿੰਘ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਕਿਹਾ।
ਦੂਜੀ ਗੱਲ, ਆਹ ਸਾਰਾ ਕੁਝ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ, ਜੋ ਇਹਨਾਂ ਦੇ ਚੋਣ ਮੈਨੀਫੈਸਟੋ ਦਾ ਹੈੱਡ ਸੀ, ਅੱਜ ਖਜ਼ਾਨਾ ਮੰਤਰੀ ਹੈ ਜਿਹਨੇ ਪੈਸੇ ਦੇਣੇ ਹੈ, ਉਹਦੇ ਤੇ ਵੀ ਪਰਚਾ ਰਜਿਸਟਰ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੇ ਬੇਈਮਾਨੀ ਕੀਤੀ ਹੈ ਲੋਕਾਂ ਨਾਲ। ਤੇ ਜਿਹੜਾ ਸੁਸਾਈਡ ਨੋਟ ਹੁੰਦਾ ਹੈ, ਉਹ ਲਾਅ ਕਹਿੰਦਾ ਕਿ ਸੁਸਾਈਡ ਨੋਟ ਵਿੱਚ ਜਿਹੜੇ ਰਿਸਪੌਂਸਿਬਲ ਹੋਣ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਹੋਣਾ ਚਾਹੀਦਾ ਹੈ। And this is a legal binding paper. Last word of death ਤੋਂ ਪਹਿਲੇ ਜੋ ਲਾਸਟ ਵਰਡ ਹੁੰਦਾ ਹੈ ਡੈਕਲੇਰੇਸ਼ਨ, ਉਹ ਤੋਂ ਜ਼ਿਆਦਾ ਸਟਰੋਂਗ ਐਵੀਡੈਂਸ ਨਹੀਂ ਹੋ ਸਕਦਾ।
ਡੈਥ ਡਿਕਲੇਰੇਸ਼ਨ।
ਤੇ ਇੱਥੇ ਉਸ ਵਿਚਾਰੇ ਕਿਸਾਨ ਨੇ ਆਪਣੇ ਹੱਥ ਨਾਲ ਲਿਖਿਆ।
ਬਾਦਲ ਸਾਹਿਬ, ਕੁਝ ਜਿਹੜੇ ਅਕਾਲੀ Congress ਨੇ, ਉਹ ਕਹਿੰਦੇ ਕਿ ਬਾਦਲ ਸਰਕਾਰ ਦੇ ਵਿੱਚ ਵੀ ਜਿਹੜੀ ਆ ਸੁਸਾਈਡ ਹੁੰਦੀ ਸੀ ਉਦੋਂ ਕਿਤੇ
ਅਸੀਂ ਕਿਤੇ ਵੀ ਲੋਕਾਂ ਨੂੰ ਝੂਠੇ ਵਾਅਦਾ ਨਹੀਂ ਕੀਤਾ। ਲੋਕਾਂ ਨੂੰ ਆਈ ਗੱਲ ਉਹਨੇ ਵਿਚਾਰੇ ਕਿਸਾਨ ਨੇ ਆਪਣੀ ਚਿੱਠੀ ਲਿਖਿਆ ਹੈ ਕਿ ਕੈਪਟਨ ਸਾਹਿਬ, ਮੈਂ ਤੁਹਾਨੂੰ ਇਸ ਉਮੀਦ ਨਾਲ ਵੋਟ ਪਾਈ ਕਿਉਂਕਿ ਤੁਸੀਂ ਸਾਨੂੰ ਲਿਖ ਕੇ ਸਾਨੂੰ ਐਵੀਡੈਂਸ ਦਿੱਤਾ ਸੀ ਅਸੀਂ ਕਰਾਂਗੇ। ਇੱਕ ਇਹ ਤੋਂ ਵੱਡੀ ਗੁਨਾਹ ਕੀ ਹੋ ਸਕਦਾ ਹੈ ਕਿ ਇੱਕ ਕੈਪਟਨ ਸਾਹਿਬ ਤੇ ਮਨਪ੍ਰੀਤ ਸਿੰਘ ਬਾਦਲ ਦੇ ਜਿਹੜੇ ਭਰੋਸੇ ਕਰਕੇ ਇਸ ਕਿਸਾਨ ਨੇ ਵੋਟਾਂ ਪਾਈਆਂ ਤੇ ਉਹਨੂੰ ਕਿਸਾਨ ਨੂੰ ਆਪ ਜਾਨ ਦੇਣੀ ਪਈ ਹੈ।
ਵੋਟਾਂ ਪਾਈ।
ਇਹ ਤੋਂ ਮਾੜੀ ਘਟੀਆ ਨਹੀਂ ਹੋ ਸਕਦੀ ਗੱਲ। ਤੇ ਇਸ ਕਰਕੇ ਮੈਂ ਅਕਾਲੀ ਦਲ ਤਰਫੋਂ ਮੈਂ ਉਹਨਾਂ ਨੂੰ, ਇਸ ਸਰਕਾਰ ਨੂੰ ਚੇਤਾਵਨੀ ਦੇਣਾ ਕਿ ਇਹਨਾਂ ਨੂੰ 10 ਲੱਖ ਰੁਪਏ ਘੱਟ ਤੋਂ ਘੱਟ ਇਹਨਾਂ ਨੂੰ ਦੇਣਾ ਚਾਹੀਦਾ ਪਰਿਵਾਰ ਨੂੰ, ਨਹੀਂ ਤਾਂ ਅਸੀਂ ਇਹਨਾਂ ਨੂੰ ਟੋਟਲ ਕਰਜ਼ਾ ਮਾਫ, 10 ਲੱਖ ਰੁਪਏ ਇਸ ਨੂੰ ਕੰਪਨਸੇਸ਼ਨ ਤੇ ਇੱਕ ਜੌਬ ਇਮੀਡੀਏਟਲੀ ਇਹਨਾਂ ਨੂੰ ਦੇਣਾ ਚਾਹੀਦਾ, ਨਹੀਂ ਤਾਂ ਸਾਡੀ ਪਾਰਟੀ ਇਹਦੇ ਬਾਅਦ ਜੇ ਨਾ ਕੀਤਾ ਤਾਂ ਅਸੀਂ ਪੂਰਾ ਐਕਸ਼ਨ ਕਰਾਂਗੇ।
Bureau report, Punjab today.